ਦੇਖੋ ਜੀ ਐਦਾਂ ਜਿੱਦਾਂ ਖਬਰ ਚੱਲੀ ਸੀਗੀ ਕਿ ਪਿੰਡ ਮਹਾਰਾਜਪੁਰ ਵਿਖੇ ਬੜਾਈ ਗਰੀਬ ਪਰਿਵਾਰ ਜਿਹਨੂੰ ਇਹ ਬੀਪੀਐਲ ਫੈਮਲੀਜ਼ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ ਚ ਜਦ ਚੱਲੀ ਮੈਨੂੰ ਪਤਾ ਲੱਗਿਆ ਕਿ ਮਹਾਰਾਜਪੁਰ ਵਿਖੇ ਉਹ ਜਾ ਪਰਿਵਾਰ ਆ ਨਾ ਸਿਰ ਤੇ ਛੱਤ ਬੱਚਾ ਮੇਰੇ ਨਾਲ ਹੈ ਹਨਾ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਹੈ ਮੈਂ ਸਰਟੀਫਿਕੇਟ ਦੇਖਿਆ ਸੀਗਾ 78% ਹੈਗਾ ਉਹਨੂੰ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੂਟੀ ਦਾ ਕੀ ਸਾਧਨ ਹੈ ਕੰਦੇ ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇਤੇ ਹਨਾ ਉਹ ਚ ਵੀ 1.5 200 ਕਿਰਾਏ ਵਾਲੇ ਦਿੰਦੇ ਆ ਕਹਿੰਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ ਜਦੋਂ ਪੁੱਛਿਆ ਕਿ ਜੀ ਕਹਿੰਦਾ 6ਵੀਂ ਜਮਾਤ ਪੜ੍ਹਦਾ ਵਧੀਆ ਪੜ੍ਹਦਾ ਤੇ ਪਰਿਵਾਰ ਨਾ ਕਿ ਗਰੀਬ ਹੈ ਨਾ ਰੋਟੀ ਖਾ ਸਕਦਾ ਹੈ ਨਾ ਸਿਰ ਤੇ ਮਕਾਨ ਹੈ ਹਨਾ ਤੇ ਫਿਰ ਦੱਸੋ ਕਿ ਅੱਛੀ ਜ਼ਿੰਦਗੀ ਚ ਜਿੰਨੇ ਆ ਮੈਂ ਸਾਰੇ ਪਿੰਡ ਵਾਚਿਆਂ ਦੇ ਹਮਰਾਜਪੁਰ ਆਇਆ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆਰੇ ਦਾਰੇ ਮੈਂ ਘਰ ਵੇਖੇ ਅਲੀਸ਼ਾਨ ਕੋਠੀਆਂ ਕਰੋੜਾ ਕਰੋੜਾ ਦੀਆਂ ਕੋਠੀਆਂ ਤੇ ਇੱਥੇ ਜੇ ਅਸੀਂ 2-4 ਲੱਖ ਲਾ ਕੇ ਮਕਾਨ ਬਣਾ ਦਿੰਦੇ ਕੁਝ ਨਹੀਂ ਕਟਣਾ ਪੈਂਦਾ ਚਲੋ ਹੁਣ ਪ੍ਰਸ਼ਾਸਨ ਵੱਲੋਂ ਮੈਂ ਆਇਆ ਮੇਰੀ ਪੂਰੀ ਕੋਸ਼ਿਸ਼ ਇਹ ਰਹੀ ਕਿ ਜੋ ਪੰਜਾਬ ਸਰਕਾਰ ਸਾਨੂੰ ਕਹਿੰਦੀ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਓ ਅਸੀਂ ਸਭ ਤੋਂ ਪਹਿਲਾਂ ਸਰਟੀਫਿਕੇਟ ਤੇ ਮੇਰੀ ਪੈਨਸ਼ਨ ਲਵਾ ਕੇ ਦੇਣੀ ਮੈਂ ਇਹਨਾਂ ਨੂੰ ਕਿਹਾ ਨੰਬਰਦਾਰ ਸਾਹਿਬ ਨੂੰ ਨਾਂ ਲੈ ਕੇ ਆਓ ਤੁਸੀਂ ਮੈਰਾ ਹੁਣੇ ਸਭ ਕੁਝ ਕੰਪਲੀਟ ਕਰਵਾ ਕੇ ਇਹ ਪੈਨਸ਼ਨ ਜਲਦ ਤੋਂ ਜਲਦ ਲਵਾ ਕੇ ਦੇ ਦਿਨ ਦੂਸਰਾ ਈ ਰਿਕਸ਼ਾ ਸਾਨੂੰ ਐਸ்சி ਕਮਿਸ਼ਨ ਵੱਲੋਂ ਆਂਦਾ ਹੈ ਕਿ ਜਦੋਂ ਵੀ ਕੋਈ ਆਪਣਾ ਪਰਿਵਾਰ ਹੈ ਗਰੀਬ ਪਰਿਵਾਰ ਉਹਨੂੰ ਜਿਹੜੀ ਹੈ 50% ਡਿਸਕਾਊਂਟ ਤੇ ਕੰਜਾ ਤੋਂ 60% ਡਿਸਕਾਊਂਟ ਤੇ ਜਿਹੜੀ ਹੈ ਚੀਜ਼ ਲੈ ਕੇ ਦਿੱਤੀ ਜਾਂਦੀ ਹੈ ਮੇਰੀ ਕੋਸ਼ਿਸ਼ ਰਹੇਗੀ ਐਨਜੀਓਜ਼ ਨੂੰ ਨਾਲ ਜੋੜ ਕੇ ਐਸਸੀ ਕਮਿਸ਼ਨ ਕੋ ਸਬਸਿਡੀ ਲੈ ਕੇ ਅਸੀਂ ਜਿਹੜਾ ਹੈ ਕਿ ਇਹਨਾਂ ਨੂੰ ਜਿਹੜਾ ਉਹ ਲੈ ਕੇ ਦਈਏ ਆਪਣਾ ਈ ਰਿਕਸ਼ਾ ਲੈ ਕੇ ਦਈਏ ਤਾਂ ਜੋ ਜਿਹੜੀ ਜੇ 500 ਦਿਹਾੜੀ ਕਮਾ ਲਈ 1500 ਦੇ ਤਾ ਤੇ ਪਰਿਵਾਰ ਚ ਕੀ ਲਿਆਂਦਾ ਐਨੀ ਮੰਗਾਈਏ ਹੁਣ ਤੀਸਰਾ ਦੇਖਾਂਗੇ ਤੁਸੀਂ ਕੋਠਾ ਦੇਖਿਓ ਕਿ ਅੰਨਾਂ ਦਾ ਸਾਰਾ ਟੋਟੀ ਗਿਆ ਮੈਂ ਕਹਾਂਗਾ ਕਿ ਰਹਿਣ ਲਾਇਕ ਹੀ ਹੈ ਜੇ ਕੋਈ ਇੱਕ ਦਿਨ ਰਹਿ ਲੈ ਕੀ ਪਤਾ ਛਾਤੀ ਉੱਪਰ ਡੇ ਕਿਤੇ ਤੇ ਅੱਜਕੱਲ ਤਿੰਨ ਚੀਜ਼ਾਂ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ ਰੋਟੀ ਤੇ ਮਕਾਨ ਜੇ ਸਾਡੇ ਕੋਲ ਇਹ ਚੀਜ਼ਾਂ ਅਸੀਂ ਜ਼ਿੰਦਗੀ ਜਿਹੜੀ ਹੈ ਡਿਗਨਿਟੀ ਨਾਲ ਆਪਣੀ ਜੀਵਨ ਜੀ ਸਕਦੇ ਹਾਂ ਸਾਡੀ ਪ੍ਰਸ਼ਾਸਨ ਵੱਲੋਂ ਮੇਰੇ ਵੱਲੋਂ ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਜਿਹੜੀ ਲਾਈਫ ਹੈ ਡਿਗਨਿਟੀ ਲਾਈਫ ਜਿਹੜੀ ਹੈ ਉਹ ਮੈਨਾਂ ਨੂੰ ਜਿਹੜੀ ਹੈ ਕਰਕੇ ਦੇਵਾਂ ਇਹਨਾਂ ਦੀ ਜਿਹੜੀਆਂ ਬੇਸਿਕ ਨੈਸੈਸਿਟੀਜ਼ ਹੈ ਮੈਂ ਕੰਪਲੀਟ ਕਰਾਵਾਂ ਜੋ ਪੰਜਾਬ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਹੈ ਉਹ ਇਹਨਾਂ ਨੂੰ ਪਹਿਲ ਦੇ ਤੌਰ ਤੇ ਨਾਲ ਹੋ ਕੇ ਉਹ ਇਹਨਾਂ ਦੀ ਕਰਾ ਕੇ ਦੇਵਾਂ ਤੀਸਰਾ ਜਿਹੜਾ ਕੇਸ ਹੈ ਕਿ ਦੇਖ ਇਹਨਾਂ ਦੀ ਪਿੱਛੋਂ ਚਲਦੀ ਨਹੀਂ ਜਿਹੜੀ ਲੋਅਰ ਲਿੰਬ ਦੀ ਜਿਹੜੀ ਡਿਸੇਬਿਲਟੀ ਹੈ ਉਹ ਵੀ ਡਾਕਟਰਸ ਦੇ ਨਾਲ ਨਿਊਰੋ ਸਰਜਨ ਬੀਇੰਗ ਅ ਡਾਕਟਰ ਮੇਰੇ ਕਈ ਨਿਊਰੋ ਸਰਜਨ ਨੇ ਕੰਸਲਟ ਨੇ ਮੈਂ ਟਾਈਪ ਕਰਕੇ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਲੱਤ ਚੱਲ ਪਈ ਸੋ ਦਾ ਆਪਣੇ ਪੈਰਾਂ ਤੇ ਮੋੜਾ ਖੜਾ ਹੋ ਜੇ ਬਟ ਫਿਰ ਵੀ ਮੇਰੀ ਰੱਬ ਅਗੇ ਅਰਦਾਸ ਹੈ ਕਿ ਇਹ ਵਾਧੇ ਪੜੇ ਲਿਖੇ ਕਿਉਂਕਿ ਇਹਦੇ ਵਿੱਚ ਇਹਨੂੰ ਅੱਗੇ ਵਧਣ ਚ ਬੜੇ ਚਾਂਸਿਸ ਨੇ ਵੱਦੇ ਜੇ ਚੰਗਾ ਪੜਦਾ ਅਫਸਰ ਬਣ ਸਕਦਾ ਸਭ ਕੁਝ ਕਰ ਸਕਦਾ ਤੇ ਅਸੀਂ ਉਹ ਵੀ ਕਰਾਂਗੇ ਤੀਸਰਾ ਮਿਆ ਜੀ ਉਹਨਾਂ ਟਾਈਪ ਕਰਦਾ ਕਿਸੇ ਨੂੰ ਬੈਟਰੀ ਵਾਲਾ ਲੈ ਕੇ ਦਈਏ ਤਾਂ ਜੋ ਹੱਥ ਚਲਣ ਬਾਹਵਾਂ ਨਾ ਥਕਨ ਤਾਂ ਜੋ ਅੱਗੇ ਜੀ ਅੱਗੇ ਜੀਵਨ ਜੀਤ ਕਰਨਾ ਹੈ ਪੜਨਾ ਹੈ ਦੂਰ ਜਾਣਾ ਉਹ ਈਜ਼ ਰਹਾ ਹੈ ਬੈਟਰੀ ਵਾਲੀ ਰਿਕਸ਼ੇ ਨਾਲ ਉਹ ਕਰ ਸਕੇ ਕਹਿਣ ਦਾ ਮਤਲਬ ਇਹ ਹੈ ਕਿ ਇਨੀਸ਼ੀਏਟਿਵ ਸਾਨੂੰ ਸਾਰਿਆਂ ਨੂੰ ਚੁੱਕਣਾ ਪਏਗਾ ਮਾਂ ਹੋ ਗਈ ਐ ਜੀ ਉਸ ਹੋ ਗਈ ਪੰਜਾਬ ਸਰਕਾਰ ਵੱਲੋਂ ਸੂਟਾ ਦਿੱਤੀਆਂ ਜਾ ਰਹੀਆਂ ਪਲੱਸ ਤੁਸੀਂ ਜਿਹੜੇ ਵੀਰ ਪੱਤਰਕਾਰ ਹੋ ਤੁਸੀਂ ਜਿਹੜੇ ਸਾਡੇ ਦਸਵੰਦ ਦੇਣ ਵਾਲੇ ਲੋਕ ਆਪਣੇ ਐਨ ਜੀਓਜ਼ ਨੇ ਉਹਨਾਂ ਤੱਕ ਪਹੁੰਚਾਓ ਤਾਂ ਜੋ ਰਲ ਮਿਲ ਕੇ ਇਹਨਾਂ ਨੂੰ ਅਸੀਂ ਵਧੀਆ ਜ਼ਿੰਦਗੀ ਜੀਣ ਲਈ ਇੱਕ ਜਿਹੜਾ ਸਥਾਨ ਐਸਟੈਬਲਿਸ਼ ਕਰਕੇ ਦੇਈਏ ਤਾਂ ਜੋ ਹਰ ਮੁਕੰਮਲ ਸੂਤ ਦੇਈਏ ਜੋ ਆਪਣੇ ਪਰਿਵਾਰਾਂ ਨੂੰ ਦੇ ਰਹੇ ਧੰਨਵਾਦ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨਾ ਖਬਰ ਚਲਾਈ ਹੈ ਤੇ ਕੱਲ ਹੀ ਖਬਰ ਚੱਲੀ ਹੈ ਤੇ ਅੱਜ ਸਾਡੇ ਵਧੀਆ ਅਫਸਰ ਨੇ ਏ ਡੀ ਸੀ ਸਾਹਿਬ ਜਿਹੜੇ ਅੱਜ ਸਵੇਰੇ ਹੀ ਸਾਡੇ ਕੋਲ 9 ਵਜੇ ਪਹੁੰਚ ਗਏ ਨੇ ਮੈਂ ਇਹਨਾਂ ਦਾ ਦਿਲੋਂ ਤੁਹਾਡਾ ਵੀ ਸਾਰੀ ਮੀਡੀਆ ਦਾ ਤੇ ਏਡੀਸੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਗਏ ਜਿਨ੍ਹਾਂ ਮੁਸ਼ਕਲ ਵੇਖਿਆ ਵੀ ਮੌਕਾ ਵੇਖਿਆ ਤੇ ਆਪਣਾ ਹੱਲ ਕਰਨਗੇ ਜਰੂਰ ਜੀ ਏਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨੀ ਚਾਹੁੰਦਾ ਜੀ ਮੀਡੀਆ ਦਾ ਮੇਰਾ ਵੀਰ ਬਾਜੇ ਸਾਹਿਬ ਇਹਨਾਂ ਦਾ ਵੀ ਪਿਆਰ ਨਾਲ ਸਾਨੂੰ ਗਰੀਬ ਪਰਿਵਾਰ ਨੂੰ ਤਾਂ ਚੁੱਕਦੀ ਕੋਸ਼ਿਸ਼ ਕੀਤੀ ਹੈ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡਾ ਹਲ ਹੋਇਆ ਜੀ ਹੁਣ ਤੁਹਾਨੂੰ ਮਦਦ ਮਿਲ ਗਈ ਹੈ ਲੱਗਦਾ ਹੈ ਕਿ ਠੀਕ ਤਰ੍ਹਾਂ ਪਰਿਵਾਰ ਪਾਲ ਸਕੋਗੇ ਹਾਂਜੀ ਹਾਂਜੀ ਸਰ ਸਾਫ ਸਫਲ ਜ਼ਰੂਰ ਹੈ ਚਤ ਵੀ ਬੰਦ ਕੇ ਦੇ ਆ ਜਾਓਗੇ ਇੱਧਰ ਹਾਂਜੀ ਹਾਂਜੀ ਬਿਲਕੁਲ